ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਣਕ ਦੇ ਵਿੱਚ ਜਿਹੜੀ ਪੀਲੀ ਕੁੰਗੀ ਹੈ ਜਾਂ ਹਲਦੀ ਰੋਗ ਹੈ, ਇਸ ਤੋਂ ਹੀ ਕਿਸਾਨ ਵੀ ਪਰੇਸ਼ਾਨ ਨੇ। ਕੋਈ ਵੀਰ ਕਹਿ ਰਿਹਾ ਕਿ ਮੇਰੇ ਖੇਤ ਬਿਮਾਰੀ ਆਈ ਕਿ ਨਹੀਂ ਆਈ, ਕਿਵੇਂ ਪਤਾ ਲੱਗੂਗਾ? ਦੋਸਤੋ, ਕੋਈ ਇਹਦੇ ਵਿੱਚ ਨਾ ਕੋਈ ਬਹੁਤਾ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕਿ ਕਿਵੇਂ ਦੇਖਣਾ ਹੈ। ਬਸ ਤੁਸੀਂ ਇੱਕ ਕੰਮ ਕਰੋ ਕਿ ਕੋਈ ਚਿੱਟਾ ਕੁੜਤਾ ਪਜਾਮਾ ਜਾਂ ਕੋਈ ਕਰੀਮ ਜਿਹਾ ਕੱਪੜਾ ਹੋਵੇ, ਹੈ ਨਾ, ਜਾਂ ਹਲਕੇ ਰੰਗ ਦਾ ਕੱਪੜਾ ਹੋਵੇ, ਉਹ ਪਾ ਕੇ ਖੇਤ ਦੇ ਵਿੱਚ ਗੇੜਾ ਦਿਆ ਕਰੋ। ਦਿਨ ਦੇ ਵਿੱਚ ਇੱਕ ਵਾਰੀ ਗੇੜਾ ਖੇਤ ਦੇ ਵਿੱਚ ਦੇ ਲਿਆ। ਜੇਕਰ ਤੁਹਾਡੇ ਉਸ ਕਰੀਮ ਕਲਰ ਦੇ ਕੱਪੜੇ 'ਤੇ ਜਾਂ ਚਿੱਟੇ ਕੁੜਤੇ ਪਜਾਮੇ 'ਤੇ ਜਾਂ ਕੋਈ ਜਿਹੜਾ ਹਲਕੇ ਰੰਗ ਦਾ ਕੱਪੜਾ ਹੈਗਾ, ਉਹਦੇ ਉੱਤੇ ਤੁਹਾਨੂੰ ਪੀਲਾ ਜਿਹਾ ਪਾਊਡਰ ਦਿਖਾਈ ਦਿੰਦਾ ਹੈ, ਕਿਤੇ ਹਲਦੀ ਜਿਹੀ ਲੱਗ ਜਾਂਦੀ ਹੈ, ਤਾਂ ਸਮਝੋ ਕਿ ਮੇਰੇ ਖੇਤ ਦੇ ਵਿੱਚ ਕਿਤੇ ਨਾ ਕਿਤੇ ਬਿਮਾਰੀ ਆਈ ਹੋਈ ਹੈ। ਪਹਿਲੀ ਗੱਲ ਤਾਂ ਹਜੇ ਤੀਕ ਬਿਮਾਰੀ ਦੇ ਬਾਰੇ ਕਿਸਾਨਾਂ ਨੇ ਪੁਸ਼ਟੀ ਨਹੀਂ ਕੀਤੀ, ਪਰੰਤੂ ਫਿਰ ਵੀ ਜੇਕਰ ਸਾਡੇ ਮਨ 'ਚ ਡਾਊਟ ਹੈ ਤਾਂ ਰੋਜ਼ਾਨਾ ਖੇਤ ਗੇੜਾ ਮਾਰੋ, ਕੁਛ ਪੱਕੀਆਂ ਵੱਟਾਂ 'ਚ ਚੱਲੋ, ਕੋਈ ਕੱਚੀਆਂ ਵੱਟਾਂ ਉੱਤੇ ਲੰਘੋ। ਜਦੋਂ ਖੇਤ ਦੇ ਵਿੱਚੋਂ ਲੰਘ ਕੇ ਤੁਸੀਂ ਬਾਹਰ ਨਿਕਲੋਗੇ, ਜੇ ਤੁਹਾਨੂੰ ਲੱਗਿਆ ਕਿ ਮੇਰੇ ਕੱਪੜਿਆਂ ਦੇ ਉੱਤੇ ਹਲਦੀ ਲੱਗੀ ਹੈ, ਤੇ ਆਪਾਂ ਇਹ ਮੰਨਾਂਗੇ ਕਿ ਖੇਤ ਦੇ ਵਿੱਚ ਕਿਤੇ ਨਾ ਕਿਤੇ ਬਿਮਾਰੀ ਆ ਗਈ ਹੈ ਅਤੇ ਹੁਣ ਸਪਰੇਅ ਦਾ ਟਾਈਮ ਹੈ। ਨਹੀਂ ਤਾਂ ਉਸ ਤੋਂ ਬਿਨਾਂ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਕੋਈ ਪੱਤਾ ਫੜ ਕੇ ਉਹਨੂੰ ਰਗੜੀ ਜਾਓਗੇ ਕਿ ਹਾਂ ਇਹ 'ਚੋਂ ਪੀਲਾਪਨ ਨਿਕਲੂ, ਉਹ ਪੀਲਾਪਨ ਨਹੀਂ ਹੁੰਦਾ। ਕਿਸੇ ਪੀਲੀ ਚੀਜ਼ ਨੂੰ ਰਗੜ ਲਓ, ਉਹ ਪੀਲਾ ਰੰਗ ਦੇਊਗੀ ਦੇਊਗੀ, ਜਾਮਣੀ ਰਗੜੋ, ਜਾਮਣੀ ਰੰਗ ਦੇਊਗੀ। ਲੱਗਣਾ ਚਾਹੀਦਾ ਰੰਗ। ਜਿਵੇਂ ਤੁਸੀਂ ਆਹ ਇੱਥੇ ਪੱਤਾ ਮੈਂ ਦਿਖਾਉਣਾ, ਦੇਖੋ ਐਂ ਪੱਤਾ ਹੋਏਗਾ, ਪੱਤੇ ਦੇ ਉੱਤੇ ਐਂ ਲੱਗੂਗਾ ਜਿਵੇਂ ਹਲਦੀ ਜਿਹੀ ਪਈ ਹੁੰਦੀ ਹੈ। ਹਲਦੀ ਰੋਗ ਲਈ ਇੱਕ ਵੱਖਰੀ ਵੀਡੀਓ ਕਰ ਲਾਂਗੇ ਆਪਾਂ, ਪਰੰਤੂ ਆਹ ਸਿਰਫ ਇਸ ਜਾਣਕਾਰੀ ਲਈ ਹੈ ਕਿ ਭਾਈ ਪੀਲੇ ਪੱਤੇ ਮਤਲਬ ਹਲਦੀ ਰੋਗ ਨਹੀਂ ਹੈਗਾ। ਹਲਦੀ ਰੋਗ ਹੋਊਗਾ ਉਦੋਂ ਪਾਊਡਰ ਲੱਗੂਗਾ ਤੁਹਾਡੇ ਕੱਪੜਿਆਂ ਨੂੰ। ਅਤੇ ਜੇ ਤੁਹਾਨੂੰ ਕੋਈ ਲੱਗਦਾ ਕਿ ਜਗ੍ਹਾ 'ਤੇ ਹਲਦੀ ਰੋਗ ਹੈਗਾ, ਉਹਦੇ ਉੱਤੇ ਪੋਲਾ ਜਿਹਾ ਹੱਥ ਫੇਰੋਗੇ ਤਾਂ ਹੱਥ ਦੇ ਨਾਲ ਹਲਦੀ ਜਿਹੀ ਲੱਗੂਗੀ, ਫੇਰ ਆਪਾਂ ਮੰਨਾਂਗੇ ਕਿ ਖੇਤ ਦੇ ਵਿੱਚ ਹਲਦੀ ਰੋਗ ਆ ਗਿਆ, ਨਹੀਂ ਤਾਂ ਹਲਦੀ ਰੋਗ ਨਹੀਂ ਹੈਗਾ। ਤਾਂ ਉਹਦੇ ਤੋਂ ਡਰਦੇ ਹੋਏ ਸਪਰੇਆਂ ਨਹੀਂ ਕਰਨੀਆਂ।